ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਨਿਊਜ਼ ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਦੋਵਾਂ ਦੇਸ਼ਾਂ ਦੀ ਦੁਸ਼ਮਣੀ ਆਸਟ੍ਰੇਲੀਆਈ ਲੋਕਾਂ ਤੇ ਭਾਰੀ, ਇਜ਼ਰਾਈਲ ਅਤੇ ਈਰਾਨ ਛੱਡਣ ਦੀ ਵਧੀ ਦਿਲਚਸਪੀ। ਪੈਨੀ ਵੋਂਗ ਨੇ ਸਵੈ ਰੱਖਿਆ ਦੇ ਅਧਿਕਾਰ ਦਾ ਕੀਤਾ ਜ਼ਿਕਰ, ਮਾਰਲਸ ਨੇ ਸਹੀ ਢੰਗ ਨਾਲ ਤਣਾਅ ਘਟਾਉਣ ਦੀ ਕੀਤੀ ਅਪੀਲ। 57 ਸਾਲਾ ਕਾਂਸਟੇਬਲ ਦੀ ਹੱਤਿਆ, ਤਸਮਾਨੀਆ ਪੁਲਿਸ ਅਧਿਕਾਰੀ ਨੂੰ ਮਾਰੀ ਗੋਲੀ, ਗੋਲੀ ਲੱਗਣ ਵਾਲੇ ਅਧਿਕਾਰੀ ਦੀ ਮੌਕੇ ਤੇ ਹੀ ਮੌਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਦੋਵਾਂ ਦੇਸ਼ਾਂ ਵਿਚਕਾਰ ਵੱਧਦੀ ਦੁਸ਼ਮਣੀ ਦੇ ਵਿਚਕਾਰ ਕਈ ਸੌ ਆਸਟ੍ਰੇਲੀਆਈ ਲੋਕਾਂ ਨੇ ਇਜ਼ਰਾਈਲ ਅਤੇ ਈਰਾਨ ਛੱਡਣ ਵਿੱਚ ਦਿਲਚਸਪੀ ਦਰਜ ਕੀਤੀ ਹੈ, ਪਰ ਉਹਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਜਿੱਥੇ ਨੇ ਉੱਥੇ ਹੀ ਪਨਾਹ ਲੈਣ ਜਦੋਂ ਤੱਕ ਹਵਾਈ ਖੇਤਰ ਬੰਦ ਰਹਿੰਦਾ ਹੈ। ਸੋ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਹਾਲਾਂਕਿ ਨਾਗਰਿਕ ਜਹਾਜ਼ਾਂ ਤੇ ਮਿਜ਼ਾਈਲ ਹਮਲਿਆਂ ਨੇ ਜਿਹੜੇ ਜੋਖਮ ਨੂੰ ਵੇਖਦੇ ਹੋਏ ਅਜੇ ਕੋਈ ਵੀ ਉਡਾਨ ਸੰਭਵ ਨਹੀਂ ਹੈ, ਪਰ ਸਰਕਾਰ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੇ ਵਿੱਚ ਸਹਾਇਤਾ ਕਰਨ ਦੇ ਲਈ ਕਈ ਯੋਜਨਾਵਾਂ ਤੇ ਕੰਮ ਕਰ ਰਹੀ ਹੈ।
ਜਿੱਥੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਕਿ 300 ਆਸਟ੍ਰੇਲੀਆਈ ਲੋਕਾਂ ਨੇ ਵਿਦੇਸ਼ ਮਾਮਲਿਆਂ ਤੇ ਵਪਾਰ ਵਿਭਾਗ ਨੂੰ ਇਜ਼ਰਾਈਲ ਛੱਡਣ ਦੀ ਆਪਣੀ ਇੱਛਾ ਬਾਰੇ ਸੂਚਿਤ ਕੀਤਾ ਸੀ ਅਤੇ 350 ਆਸਟ੍ਰੇਲੀਆਈ ਲੋਕਾਂ ਨੇ ਈਰਾਨ ਲਈ ਅਜਿਹਾ ਕੀਤਾ ਸੀ, ਜਿਸ ਵਿੱਚ ਹੋਰ ਰਜਿਸਟ੍ਰੇਸ਼ਨਾਂ ਦੀ ਉਮੀਦ ਹੈ। ਇਜ਼ਰਾਈਲ ਅਤੇ ਈਰਾਨ ਵਿੱਚ ਫਸੇ ਘੱਟੋ-ਘੱਟ 650 ਆਸਟ੍ਰੇਲੀਆਈ ਲੋਕਾਂ ਨੇ ਸੰਘੀ ਸਰਕਾਰ ਤੋਂ ਖੇਤਰ ਛੱਡਣ ਦੀ ਮੰਗ ਮੰਗੀ ਹੈ। ਆਸਟ੍ਰੇਲੀਆਈ ਨੇਤਾ ਇਜ਼ਰਾਈਲ ਅਤੇ ਈਰਾਨ ਵਿਚਕਾਰ ਹਿੰਸਾ ਤੋਂ ਇੱਕ ਕਦਮ ਦੂਰ ਰਹਿਣ ਦੀ ਮੰਗ ਕਰ ਰਹੇ ਹਨ, ਕਿਉਂਕਿ ਇਸ ਹਫ਼ਤੇ ਦੇ ਅੰਤ ਵਿੱਚ ਮਿਜ਼ਾਈਲ ਫਾਇਰ ਦੇ ਆਦਾਨ-ਪ੍ਰਦਾਨ ਵਿੱਚ ਸੈਂਕੜੇ ਲੋਕ ਮਾਰੇ ਗਏ ਸਨ। ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਕਿ ਇਜ਼ਰਾਈਲ ਵਿੱਚ ਲਗਭਗ 300 ਆਸਟ੍ਰੇਲੀਆਈ ਅਤੇ ਈਰਾਨ ਵਿੱਚ ਹੋਰ 350 ਲੋਕਾਂ ਨੇ ਖੇਤਰ ਛੱਡਣ ਦੀ ਸਹਾਇਤਾ ਦੀ ਬੇਨਤੀ ਕੀਤੀ ਹੈ। ਇਸ ਖੇਤਰ ਵਿੱਚ ਰਹਿਣ ਵਾਲੇ ਲੋਕਾਂ ਦੇ ਪਰਿਵਾਰਾਂ ਲਈ ਇਹ ਇੱਕ ਦੁਖਦਾਈ ਸਮਾਂ ਹੈ। ਇਸ ਸਮੇਂ ਵਿੱਚ ਹਵਾਈ ਖੇਤਰ ਬੰਦ ਰਹੇਗਾ। ਇੱਥੇ ਸੰਕਟ ਕੇਂਦਰ ਦੇ ਲੋਕ ਕਈ ਤਰ੍ਹਾਂ ਦੀਆਂ ਯੋਜਨਾਵਾਂ ਤੇ ਕੰਮ ਕਰ ਰਹੇ ਹਨ, ਜਿਸ ਵਿੱਚ ਸਹਾਇਕ ਰਵਾਨਗੀ ਦੀ ਯੋਜਨਾ ਵੀ ਸ਼ਾਮਲ ਹੈ, ਜਦੋਂ ਹਵਾਈ ਖੇਤਰੀ ਖੁੱਲ੍ਹਾ ਹੋਵੇਗਾ ਅਤੇ ਅਜਿਹਾ ਵੀ ਸੁਰੱਖਿਅਤ ਹੋਵੇਗਾ। ਵੋਂਗ ਨੇ ਪੁਸ਼ਟੀ ਕੀਤੀ ਕਿ ਉਹਨਾਂ ਆਪਣੇ ਇਜ਼ਰਾਈਲੀ ਹਮਰੁਤਬਾ ਗਿਡੀਓਨ ਸਾਇਆਰ ਨਾਲ ਫੋਨ ਤੇ ਗੱਲ ਕੀਤੀ ਹੈ, ਜਿਸ ਵਿੱਚ ਉਸਨੇ ਤਣਾਅ ਘਟਾਉਣ ਅਤੇ ਸੰਜਮ ਦੇ ਨਾਲ-ਨਾਲ ਗੱਲਬਾਤ ਅਤੇ ਕੂਟਨੀਤੀ ਵੱਲ ਵਾਪਸੀ ਦੀ ਅਪੀਲ ਕੀਤੀ ਹੈ।
ਆਸਟ੍ਰੇਲੀਆਈ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਐਤਵਾਰ ਨੂੰ ਇਜ਼ਰਾਈਲ ਦੇ ਸਵੈ ਰੱਖਿਆ ਦੇ ਅਧਿਕਾਰ ਦਾ ਜ਼ਿਕਰ ਕੀਤਾ, ਜਦੋਂ ਇਸਨੇ ਈਰਾਨ ਦੇ ਪਰਮਾਣੂ ਸੰਸ਼ੋਧਨ ਪ੍ਰੋਗਰਾਮ ਤੇ ਪਹਿਲਾਂ ਤੋਂ ਹਮਲਾ ਕੀਤਾ। ਆਸਟ੍ਰੇਲੀਆ ਦੇ ਰੱਖਿਆ ਮੰਤਰੀ ਰਿਚਰਡ ਮਾਰਲਸ ਨੇ ਸੋਮਵਾਰ ਨੂੰ ABC ਨੂੰ ਦਿੱਤੇ ਬਿਆਨ ਦੀ ਪੁਸ਼ਟੀ ਕੀਤੀ ਹੈ। ਵਿਰੋਧੀ ਧਿਰ ਦੀ ਨੇਤਾ ਸੁਸਾਨ ਲੇ ਨੇ ਵੀ ਹਫ਼ਤੇ ਦੇ ਅੰਤ ਵਿੱਚ ਇਹੀ ਅਪੀਲ ਕੀਤੀ, ਜਦੋਂ ਕਿ ਮਾਰਲਸ ਅਤੇ ਵੋਂਗ ਨੇ ਸਹੀ ਢੰਗ ਦੇ ਨਾਲ ਤਣਾਅ ਵਧਾਉਣ ਦੀ ਅਪੀਲ ਕੀਤੀ ਤੇ ਲੇ ਨੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ। ਉਹ ਫਰਾਂਸ ਅਤੇ ਜਰਮਨੀ ਵਰਗੇ ਕੁਝ ਹੋਰ ਬਾਹਰੀ ਦੇਸ਼ਾਂ ਦੇ ਨਾਲ ਈਰਾਨ ਤੇ ਇਜ਼ਰਾਈਲ ਦੇ ਹਮਲੇ ਦੀ ਨਿੰਦਾ ਕਰਨ ਵਿੱਚ ਅਸਫਲ ਰਹੇ।
ਇਜ਼ਰਾਈਲ ਦਾਅਵਾ ਕਰਦਾ ਹੈ ਕਿ ਈਰਾਨ ਨੂੰ ਪਰਮਾਣੂ ਹਥਿਆਰ ਪ੍ਰਾਪਤ ਕਰਨ ਅਤੇ ਭਵਿੱਖ ਵਿੱਚ ਉਹਨਾਂ ਦੀ ਵਰਤੋਂ ਕਰਨ ਤੋਂ ਰੋਕਣ ਲਈ ਉਸ ਦਾ ਹਮਲਾ ਜ਼ਰੂਰੀ ਹੈ। ਸਮੱਸਿਆ ਇਹ ਹੈ ਕਿ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਇੱਕ ਦੇਸ਼ ਸਿਰਫ ਦੂਜੇ ਦੇਸ਼ ਦੁਆਰਾ ਅਸਲ ਜਾਂ ਆਉਣ ਵਾਲੇ ਹਥਿਆਰਬੰਦ ਹਮਲੇ ਤੋਂ ਹੀ ਆਪਣਾ ਬਚਾਅ ਕਰ ਸਕਦਾ ਹੈ। ਈਰਾਨ ਸਪਸ਼ਟ ਤੌਰ ਤੇ ਇਜ਼ਰਾਈਲ ਤੇ ਪਰਮਾਣੂ ਹਥਿਆਰਾਂ ਨਾਲ ਹਮਲਾ ਨਹੀਂ ਕਰ ਰਿਹਾ ਹੈ। ਇਹ ਇਜ਼ਰਾਈਲ ਤੇ ਹਮਲਾ ਕਰਨ ਵਾਲਾ ਵੀ ਨਹੀਂ ਹੈ, ਕਿਉਂਕਿ ਇਸ ਨੇ ਇੱਕ ਵੀ ਪਰਮਾਣੂ ਹਥਿਆਰ ਨਹੀਂ ਬਣਾਇਆ। ਇੱਕ ਖਾਸ ਧਮਕੀ ਦੀ ਤਾਂ ਗੱਲ ਹੀ ਛੱਡ ਦਿਓ, ਸਾਲਾਂ ਦੌਰਾਨ ਈਰਾਨੀ ਅਧਿਕਾਰੀਆਂ ਦੁਆਰਾ ਭੜਕਾਊ ਅਤੇ ਇੱਥੋਂ ਤੱਕ ਕਿ ਨਸਲਕੁਸ਼ੀ ਵਾਲੀ ਬਿਆਨਬਾਜ਼ੀ ਇੱਕ ਆਉਣ ਵਾਲੇ ਪਰਮਾਣੂ ਹਮਲੇ ਨੂੰ ਸ਼ੁਰੂ ਕਰਨ ਦੀ ਇੱਕ ਠੋਸ ਯੋਜਨਾ ਦੇ ਬਰਾਬਰ ਨਹੀਂ ਹੈ, ਖਾਸ ਕਰਕੇ ਜਦੋਂ ਈਰਾਨ ਜਾਣਦਾ ਹੈ ਕਿ ਇਜ਼ਰਾਈਲ ਕੋਲ ਬਹੁਤ ਸਾਰੇ ਹੋਰ ਪਰਮਾਣੂ ਹਥਿਆਰ ਹਨ ਅਤੇ ਉਸ ਨੂੰ ਅਮਰੀਕੀ ਹਥਿਆਰਾਂ ਦਾ ਸਮਰਥਨ ਪ੍ਰਾਪਤ ਹੈ। ਤਾਜ਼ਾ ਹਮਲੇ ਵਿੱਚ ਇਜ਼ਰਾਈਲ ਦੁਆਰਾ ਮਾਰੇ ਗਏ ਈਰਾਨੀ ਰੈਵੋਲਿਊਸ਼ਨਰੀ ਗਾਰਡ ਦੇ ਮੁਖੀ ਹੁਸੈਨ ਸਲਾਮੀ ਨੇ 2019 ਵਿੱਚ ਰਾਜਨੀਤਿਕ ਨਕਸ਼ੇ ਤੋਂ ਜ਼ਾਇਨਿਸਟਿਕ ਸ਼ਾਸਨ ਨੂੰ ਮਿਟਾ ਦੇਣ ਦੀ ਸਹੁੰ ਖਾਧੀ ਸੀ। ਅਨੁਮਾਨਿਤ ਸਵੈ ਰੱਖਿਆ ਦੀ ਦੁਰਵਰਤੋਂ ਦਾ ਜੋਖਮ ਬਹੁਤ ਜ਼ਿਆਦਾ ਹੈ ਅਤੇ ਬਹੁਤ ਖਤਰਨਾਕ ਹੈ, ਜੋ ਦੁਨੀਆ ਬਰਦਾਸ਼ਤ ਨਹੀਂ ਕਰ ਸਕਦੀ। ਬਹੁਤ ਸਾਰੇ ਦੇਸ਼ਾਂ ਦੇ ਦੂਜੇ ਦੇਸ਼ਾਂ ਨਾਲ ਦੁਸ਼ਮਣੀ ਵਾਲੇ ਸੰਬੰਧ ਹਨ। ਹਰੇਕ ਦੇਸ਼ ਨੂੰ ਇੱਕ ਪਾਸੜ ਤੌਰ ਤੇ ਇਹ ਫੈਸਲਾ ਕਰਨ ਦੀ ਇਜਾਜ਼ਤ ਦੇਣਾ ਕਿ ਉਹ ਕਦੋਂ ਦੂਜੇ ਦੇਸ਼ ਦੀ ਫੌਜ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ।
ਤਸਮਾਨੀਆ ਪੁਲਿਸ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਨੇ ਇੱਕ ਪੁਲਿਸ ਅਧਿਕਾਰੀ ਨੂੰ ਗੋਲੀ ਮਾਰ ਦਿੱਤੀ, ਜਦੋਂ 57 ਸਾਲਾ ਕਾਂਸਟੇਬਲ ਸੋਮਵਾਰ ਸਵੇਰੇ ਰਾਜ ਦੇ ਉੱਤਰ ਪੱਛਮ ਦੇ ਵਿੱਚ ਇੱਕ ਵਾਰੰਟ ਦੀ ਤਾਮੀਲ ਕਰਨ ਲਈ ਇੱਕ ਘਰ ਦੇ ਨੇੜੇ ਪਹੁੰਚਿਆ। ਪੁਲਿਸ ਦਾ ਕਹਿਣਾ ਹੈ ਕਿ ਮੌਕੇ ਤੇ ਮੌਜੂਦ ਸਪੈਸ਼ਲ ਆਪਰੇਸ਼ਨ ਗਰੁੱਪ ਪੁਲਿਸ ਨੇ ਉਸ ਵਿਅਕਤੀ ਦੇ ਹੱਥ ਵਿੱਚ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਉਸਨੇ ਆਤਮ ਸਮਰਪਣ ਕਰ ਦਿੱਤਾ। ਗੋਲੀ ਲੱਗਣ ਵਾਲੇ ਅਧਿਕਾਰੀ ਦੀ ਮੌਕੇ ਤੇ ਹੀ ਮੌਤ ਹੋ ਗਈ।
ਰਾਜ ਦੇ ਉੱਤਰ ਪੱਛਮ ਵਿੱਚ ਇੱਕ ਪੇਂਡੂ ਜਾਇਦਾਦ ਤੇ ਨਿਯਮਿਤ ਡਿਊਟੀਆਂ ਵਿੱਚ ਹਿੱਸਾ ਲੈਂਦੇ ਸਮੇਂ ਇੱਕ ਤਸਮਾਨੀਅਨ ਪੁਲਿਸ ਅਧਿਕਾਰੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਤਸਮਾਨੀਆ ਪੁਲਿਸ ਕਮਿਸ਼ਨਰ ਡੋਨਾ ਐਡਮਜ਼ ਨੇ ਕਿਹਾ ਕਿ ਅਧਿਕਾਰੀ ਇੱਕ 57 ਸਾਲਾ ਕਾਂਸਟੇਬਲ ਸੋਮਵਾਰ ਸਵੇਰੇ 11 ਵਜੇ ਦੇ ਕਰੀਬ ਇੱਕ ਹੋਰ ਸੀਨੀਅਰ ਸਾਰਜੈਂਟ ਨਾਲ ਨਾਰਥ ਮੋਰਟਨ ਪ੍ਰਾਪਰਟੀ ਤੇ ਸੀ। ਕਮਿਸ਼ਨਰ ਐਡਮਜ਼ ਨੇ ਕਿਹਾ ਕਿ ਅਧਿਕਾਰੀ ਇੱਕ ਘਰ ਨੂੰ ਆਪਣੇ ਕਬਜ਼ੇ ਵਿੱਚ ਲੈਣ ਲਈ ਅਦਾਲਤ ਦੁਆਰਾ ਪ੍ਰਵਾਨਿਤ ਵਾਰੰਟ ਦੀ ਸੇਵਾ ਕਰਨ ਲਈ ਉੱਥੇ ਸਨ। ਜਦੋਂ ਪੁਲਿਸ ਪਹੁੰਚੀ ਤਾਂ ਰਿਹਾਇਸ਼ ਦਾ ਰਹਿਣ ਵਾਲਾ ਉੱਥੇ ਮੌਜੂਦ ਸੀ ਅਤੇ ਪੁਲਿਸ ਅਧਿਕਾਰੀ ਦੇ ਆਪਣੀ ਪੁਲਿਸ ਗੱਡੀ ਛੱਡ ਕੇ ਰਿਹਾਇਸ਼ ਦੇ ਸਾਹਮਣੇ ਵੱਲ ਜਾਣ ਦੇ ਵਿਚਕਾਰ ਉਸ ਨੂੰ ਗੋਲੀ ਮਾਰ ਦਿੱਤੀ ਗਈ। ਇਸ ਬਾਰੇ ਹੋਰ ਜਾਣਕਾਰੀ ਅੱਜ ਦੁਪਹਿਰ ਇੱਕ ਪ੍ਰੈਸ ਕਾਨਫਰੰਸ ਵਿੱਚ ਦਿੱਤੀ ਜਾਵੇਗੀ। ਜਾਇਦਾਦ ਤੇ ਇੱਕ ਅਪਰਾਧ ਸਥਾਨ ਸਥਾਪਿਤ ਕੀਤਾ ਗਿਆ ਅਤੇ ਪੁਲਿਸ ਦਾ ਕਹਿਣਾ ਹੈ ਕਿ ਵਿਸ਼ਾਲ ਭਾਈਚਾਰੇ ਲਈ ਕੋਈ ਖਤਰਾ ਨਹੀਂ ਹੈ। ਪੁਲਿਸ ਨੇ ਕਿਹਾ, ਇਹ ਇੱਕ ਦੁਖਦਾਈ ਘਟਨਾ ਹੈ ਅਤੇ ਇਸ ਵਿੱਚ ਸ਼ਾਮਲ ਅਤੇ ਪ੍ਰਭਾਵਿਤ ਲੋਕਾਂ ਨੂੰ ਤੰਦਰੁਸਤੀ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਪੁਲਿਸ ਪੇਸ਼ੇਵਰ ਮਿਆਰਾਂ ਦੀ ਪੂਰੀ ਜਾਂਚ ਚੱਲ ਰਹੀ ਹੈ ਤੇ ਕੋਰਨਰ ਵੀ ਘਟਨਾ ਸਥਾਨ ਤੇ ਹਾਜ਼ਰ ਹਨ। ਨਾਰਥ ਮੋਰਟਨ ਦੇ ਦੱਖਣ ਵਿੱਚ ਇੱਕ ਪੇਂਡੂ ਇਲਾਕਾ ਹੈ ਅਤੇ ਇੱਥੇ ਕੁਝ ਸੌ ਲੋਕ ਰਹਿੰਦੇ ਹਨ। ਕਮਿਸ਼ਨਰ ਐਡਮਜ਼ ਨੇ ਨਿੱਜੀ ਤੌਰ ਤੇ ਆਪਣਾ ਸਮਰਥਨ ਦਿੱਤਾ। ਮੇਰਾ ਦਿਲ ਅੱਜ ਉਸ ਦੀ ਪਤਨੀ ਅਤੇ ਪਰਿਵਾਰ ਨਾਲ ਜੁੜਿਆ ਹੋਇਆ ਹੈ। ਅਸੀਂ ਇੱਕ ਅਵਿਸ਼ਵਾਸਯੋਗ ਮੁਸ਼ਕਿਲ ਸਮੇਂ ਦੌਰਾਨ ਉਹਨਾਂ ਦਾ ਹਰ ਸੰਭਵ ਤਰੀਕੇ ਨਾਲ ਸਮਰਥਨ ਕਰਾਂਗੇ। ਅਧਿਕਾਰੀ ਦੇ ਸਾਥੀ ਦੇ ਮੌਕੇ ਤੇ ਅਤੇ ਰਾਜ ਭਰ ਦੇ ਲੋਕ ਭਾਵਨਾਤਮਕ ਨਤੀਜੇ ਦੀ ਪ੍ਰਕਿਰਿਆ ਕਰਦੇ ਸਮੇਂ ਤੰਦਰੁਸਤੀ ਸਹਾਇਤਾ ਪ੍ਰਾਪਤ ਕਰ ਰਹੇ ਹਨ।
ਦੱਖਣੀ ਪੂਰਬੀ ਆਸਟ੍ਰੇਲੀਆ ਵਿੱਚ ਸੋਮਵਾਰ ਤੋਂ ਸ਼ੁਰੂ ਹੋ ਰਹੀ ਠੰਡ ਦੀ ਤਿਆਰੀ ਕਰ ਰਿਹਾ ਹੈ, ਸੋ ਜਿਸ ਨਾਲ ਤੇਜ਼ ਹਵਾਵਾਂ, ਮੀਂਹ ਅਤੇ ਬਰਫ਼ਬਾਰੀ ਹੋਵੇਗੀ। ਦੱਖਣੀ ਆਸਟ੍ਰੇਲੀਆ ਵਿੱਚ 75 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਵਿਕਟੋਰੀਆ ਅਤੇ ਤਸਮਾਨੀਆ ਵਿੱਚ 90 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ ਨੇ। ਅਲਪਾਈਨ ਖੇਤਰਾਂ ਵਿੱਚ ਕਾਫੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਸ ਨਾਲ ਹਫ਼ਤੇ ਦੇ ਅੱਧ ਵਿੱਚ ਉੱਚ ਦਬਾਅ ਵਾਲੀ ਪਹਾੜੀ ਸ਼ਾਂਤ ਮੌਸਮ ਲਿਆਉਣ ਤੋਂ ਪਹਿਲਾਂ ਸਫੇਦ ਆਊਟ ਸਥਿਤੀਆਂ ਪੈਦਾ ਹੋ ਸਕਦੀਆਂ ਨੇ।
ਆਸਟ੍ਰੇਲੀਆ ਦੇ ਕਈ ਹਿੱਸਿਆਂ, ਜਿਨ੍ਹਾਂ ਵਿੱਚ ਦੱਖਣ ਪੂਰਬ ਵੀ ਸ਼ਾਮਲ ਹੈ, ਵਿੱਚ ਇਸ ਹਫ਼ਤੇ ਦੇ ਸ਼ੁਰੂ 'ਚ ਸੋਮਵਾਰ ਤੋਂ ਹੋਰ ਠੰਡਾ ਮੌਸਮ ਦੇਖਣ ਨੂੰ ਮਿਲੇਗਾ। ਠੰਡੀ ਸਥਿਤੀਆਂ ਕਾਰਨ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਆਉਣਗੀਆਂ। ਵੈਦਰ ਜ਼ੋਨ ਦੀਆਂ ਰਿਪੋਰਟਾਂ ਅਨੁਸਾਰ ਇੱਕ ਠੰਡਾ ਮੋਰਚਾ ਸੋਮਵਾਰ 16 ਜੂਨ ਨੂੰ ਦੱਖਣੀ ਆਸਟ੍ਰੇਲੀਆ ਵਿੱਚ ਤੇਜ਼ ਹਵਾਵਾਂ ਲਿਆਏਗਾ, ਜਿਸ ਵਿੱਚ ਐਡਲੇਡ ਅਤੇ ਮਾਊਂਟ ਲੌਫਟੀ ਰੇਂਜਾਂ ਵਿੱਚ 50 ਕਿਲੋਮੀਟਰ ਪ੍ਰਤੀ ਘੰਟਾ ਤੋਂ 75 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਝੱਖੜ ਆਉਣਗੇ, ਜੋ ਕਿ ਵਿਕਟੋਰੀਆ ਅਤੇ ਤਸਮਾਨੀਆ ਦੋਵਾਂ ਵਿੱਚ ਲਗਭਗ 90 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਸਿਖਰ ਤੇ ਪਹੁੰਚ ਸਕਦੀ ਹੈ। ਹਾਲਾਂਕਿ ਵੈਦਰ ਜ਼ੋਨ ਨੇ ਕਿਹਾ ਕਿ ਮੈਲਬੌਰਨ ਵਿੱਚ 60 ਕਿਲੋਮੀਟਰ ਪ੍ਰਤੀ ਘੰਟਾ ਤੋਂ 75 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਸ਼ਾਂਤ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਸੋਮਵਾਰ ਦੇਰ ਰਾਤ ਨੂੰ ਅਲਪਾਈਨ ਖੇਤਰਾਂ ਵਿੱਚ ਬਰਫ਼ ਪੈਣ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਮੰਗਲਵਾਰ ਦੇਰ ਰਾਤ ਜਾਂ ਬੁੱਧਵਾਰ ਦੇ ਸ਼ੁਰੂ ਤੱਕ 10 ਸੈਂਟੀਮੀਟਰ ਤੋਂ 15 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਉਮੀਦ ਹੈ। ਹਵਾਵਾਂ ਥੋੜ੍ਹੇ ਸਮੇਂ ਲਈ ਬਰਫ਼ਬਾਰੀ ਦੀਆਂ ਸਥਿਤੀਆਂ ਅਤੇ ਮਾੜੀ ਦ੍ਰਿਸ਼ਟੀ ਨੂੰ ਵਧਾ ਸਕਦੀਆਂ ਹਨ, ਇਸ ਲਈ ਇਹ ਢਲਾਣਾਂ ਤੇ ਸਭ ਤੋਂ ਆਰਾਮਦਾਇਕ ਦਿਨ ਨਹੀਂ ਹੋ ਸਕਦਾ। ਹਾਲਾਂਕਿ ਤਾਜ਼ਾ ਪਤਝੜ ਰਿਜ਼ੋਰਟਾਂ ਲਈ ਇੱਕ ਮਜ਼ਬੂਤ ਆਧਾਰ ਨੂੰ ਸੁਰੱਖਿਅਤ ਰੱਖਣ ਵਿੱਚ ਮਦਦ ਕਰੇਗੀ।
ਸੋ ਇਹ ਸਨ ਆਸਟ੍ਰੇਲੀਆ ਨਿਊਜ਼ ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤਸਵੀਰ ਆ ਗਿਆ। ਧੰਨਵਾਦ।